ਕੀ ਕਰੇਗਾ ਇੱਕ ਚਮਚਾ?
ਜਿਨ੍ਹਾਂ ਦੇ ਐਸਿਡ ਬਹੁਤ ਜ਼ਿਆਦਾ ਬਣ ਰਿਹਾ, ਪਹਿਲੇ 3 ਦਿਨਾਂ 'ਚ ਐਸਿਡ ਖਤਮ। ਜਿਨ੍ਹਾਂ ਨੂੰ ਕਬਜ਼ ਰਹਿ ਰਹੀ ਆ, ਪਹਿਲੇ 3 ਦਿਨਾਂ 'ਚ ਕਬਜ਼ ਖਤਮ। ਜਿਨ੍ਹਾਂ ਨੂੰ ਖੱਟੇ ਖੱਟੇ ਡਕਾਰ ਆ ਰਹੇ ਆ, ਖੱਟੇ ਖੱਟੇ ਡਕਾਰ ਹੋਣੇ ਬੰਦ।
ਤੁਸੀਂ ਇਹ ਦੇਖੋ, ਅੱਜ ਦੇਸੀ ਘੀ ਰੱਖਿਆ ਹੈ ਔਰ ਦੇਸੀ ਘੀ ਦੇ ਨਾਲ ਨਿੰਬੂ ਰੱਖਿਆ ਹੈ। ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਅਸੀਂ ਇੱਕ ਇੱਕ ਟੈਕਨੀਕ ਵੀ ਇਸ ਤਰ੍ਹਾਂ ਦੀ ਦੱਸਾਂਗੇ ਕਿ ਉਹਦੇ ਵਿੱਚ ਨਿੰਬੂ ਦੀ ਔਰ ਦੇਸੀ ਘੀ ਦੀ ਵੀ ਲੋੜ ਨਹੀਂ ਹੈਗੀ, ਉਹ ਗੈਸ ਦੇ ਜਿਹੜੇ ਗੋਲੇ ਅੰਦਰ ਬਣੇ ਹੋਏ ਨੇ, ਬਾਹਰ ਪੜਕ ਪੜਕ ਕਰਕੇ ਫੁੱਟਣਗੇ।
ਅੱਜ ਇੱਕ ਮੈਂ ਇਹੋ ਜਿਹਾ ਫਾਰਮੂਲਾ ਦੱਸਣ ਲੱਗਾ ਜਿਹਦੇ ਨਾਲ ਮੈਡੀਸਨ ਤੋਂ ਪਹਿਲਾਂ, ਸਾਡੇ ਇਸ ਫਾਰਮੂਲੇ ਤੋਂ ਪਹਿਲਾਂ ਘਰੇ ਬੈਠੇ ਬੈਠੇ ਤੁਸੀਂ ਆਪਦੀ ਗੈਸ ਠੀਕ ਕਰ ਸਕਦੇ ਹੋ।
ਇਹ ਸਾਰੀ ਐਕਸਰਸਾਈਜ਼ ਜਿਹੜੀ ਨਾਗੀ ਸਾਹਿਬ ਸਿਖਾ ਰਹੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੇ ਇਕੱਠੇ ਕਰੀਏ।
ਸਭ ਤੋਂ ਪਹਿਲਾਂ ਆਪਣੀ ਜਿਹੜੀ ਜੀਭ ਆ, ਉਹਨੂੰ ਇਸ ਤਰੀਕੇ ਨਾਲ ਉਹਨੂੰ ਗੁਲਾਈ 'ਚ ਲੈਣਾ ਜਿਵੇਂ।
ਸਭ ਤੋਂ ਪਹਿਲਾਂ ਆਪਾਂ ਥੋੜਾ ਕੁ ਦੇਸੀ ਘਿਓ ਲਵਾਂਗੇ ਫਰੂਕੀ ਸਾਹਿਬ, ਇੰਨਾ ਕੁ ਤਲੀ ਤੇ ਰੱਖਾਂਗੇ ਤੁਸੀਂ ਇਹਦੇ ਉੱਤੇ, ਤਲੀ ਤੇ ਰੱਖ ਕੇ,
ਅੱਛਾ, ਤਲੀ ਤੇ ਪਾ ਲੈਣਾ ਇੱਕ ਚਮਚਾ ਦੇਸੀ ਘੀ।
ਇਹ ਦੇਸੀ ਘਿਓ ਪਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਿੰਬੂ ਨਿਚੋੜਾਂਗੇ।
ਠੀਕ ਹੈ,
ਬਸ।
ਕੀ ਬਾਤ। ਮੈਂ ਤਾਂ ਪਹਿਲੀ ਵਾਰ ਸੁਣਿਆ ਕਿ ਨਿੰਬੂ ਤੇ ਦੇਸੀ ਘੀ ਵੀ ਹਾਜ਼ਮੇ ਲਈ ਇੰਨੀ ਜ਼ਬਰਦਸਤ ਰੈਮੇਡੀ ਹੈਗੀ ਹੈ।
ਨਿੰਬੂ ਤੇ ਦੇਸੀ ਘਿਓ ਦਾ ਮਿਸ਼ਰਣ ਯੂਜ਼ ਕਰੋਗੇ, ਦਿਨਾਂ 'ਚ ਤੁਹਾਡੀ ਫੈਟ ਵੀ ਕੰਟਰੋਲ ਹੋਣੀ ਸ਼ੁਰੂ ਹੋ ਜਾਏਗੀ। ਮਤਲਬ ਇਹਦੇ ਜਿਵੇਂ ਜਿਵੇਂ ਇਹਨੂੰ ਵਰਤੋਗੇ ਨਾ, ਇਹ ਪਹਿਲੇ ਦਿਨ ਤੋਂ ਹੀ ਤੁਹਾਨੂੰ ਇਹਦਾ ਫਾਇਦਾ ਮਿਲਣਾ ਸ਼ੁਰੂ ਹੋ ਜਾਏਗਾ, ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ।
ਫਿਰ ਜਿਨ੍ਹਾਂ ਦਾ ਇਹਨਾਂ ਨਾਲ ਹੱਲ ਨਹੀਂ ਹੁੰਦਾ, ਫਿਰ ਕਿਵੇਂ ਹੱਲ ਕਰਦੇ ਹੋ?
ਆਹ ਦੇਖੋ ਜੀ, ਬ੍ਰਹਮਾਸਤਰ ਪਿਆ ਫਿਰ।
ਫਰੂਕੀ ਸਾਹਿਬ, ਇਹ ਉਹ ਬ੍ਰਹਮਾਸਤਰ ਪਾਰਟ 2 ਆ।
ਇਹ ਬ੍ਰਹਮਾਸਤਰ ਅਕੋਰਡਿੰਗ ਟੂ ਡਿਸੀਜ਼ ਸਪੈਸ਼ਲ ਬਣਦਾ, ਜਿਹਦੇ ਨਾਲ ਪਹਿਲੇ ਹੀ ਦਿਨ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ।
ਜੇਕਰ ਤੁਹਾਨੂੰ ਸਾਰਾ ਦਿਨ ਇਹੋ ਲੱਗੀ ਜਾ ਰਿਹਾ ਹੈ ਕਿ ਅਸੀਂ ਜੋ ਸਵੇਰੇ ਖਾਧਾ ਸੀ, ਜੋ ਦੁਪਹਿਰੇ ਖਾਧਾ ਸੀ, ਉਹ ਦੇਰ ਰਾਤ ਤੱਕ ਵੀ ਹਜ਼ਮ ਨਹੀਂ ਹੋ ਰਿਹਾ, ਤਾਂ ਸਮਝੋ ਮਾਮਲਾ ਗੜਬੜ ਹੈ ਤੇ ਤੁਹਾਨੂੰ 80 ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਨੂੰ ਤਿਆਰ ਬੈਠੀਆਂ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ jalandhar, ਜਿੱਥੇ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਸਾਹਿਬ ਸਾਡੇ ਨਾਲ ਨੇ। ਅੱਜ ਇੱਕ ਬੜਾ ਸਸਤਾ, ਬੜਾ ਘਰੇਲੂ ਨੁਸਖਾ ਹੈ, ਨਾਲ ਤੁਹਾਡਾ ਜਿਹੜਾ ਪੇਟ ਦੇ ਲਗਭਗ 80 ਰੋਗ ਫੁਰਰ ਕਰਨ ਵਾਲੇ ਨੇ। ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੋਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਬਿਲਕੁਲ ਜੀ, ਸਭ ਤੋਂ ਪਹਿਲਾਂ Haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਕ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ। ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹ ਸਾਡੇ ਸਰੋਤਿਆਂ ਦਾ ਜਿਹੜੇ ਸਾਡੇ ਨੁਸਖੇ ਫਾਰਮੂਲੇ ਵਰਤ ਕੇ ਬਾਖੂਬੀ ਘਰ ਦੇ ਵਿੱਚ ਬੈਠੇ ਬੈਠੇ ਫਾਇਦਾ ਲੈ ਰਹੇ ਆ।
ਅੱਛਾ ਨਾਗੀ ਸਾਹਿਬ, ਤੁਸੀਂ ਇਹ ਦੇਖੋ, ਅੱਜ ਦੇਸੀ ਘੀ ਰੱਖਿਆ ਹੈ ਔਰ ਦੇਸੀ ਘੀ ਦੇ ਨਾਲ ਨਿੰਬੂ ਰੱਖਿਆ ਹੈ। ਅਸੀਂ ਦੱਸਾਂਗੇ ਕਿ ਕਿਵੇਂ ਇਹਨਾਂ ਦੋਵਾਂ ਦੇ ਇਸਤੇਮਾਲ ਨਾਲ ਤੁਸੀਂ ਆਪਣਾ ਪੇਟ ਹੈਗਾ ਜਿਹੜਾ ਸ਼ੀਸ਼ੇ ਵਾਂਗੂ ਸਾਫ਼ ਰੱਖ ਸਕਦੇ ਹੋ। ਅੱਛਾ ਨਾਗੀ ਸਾਹਿਬ, ਇਸ ਤੋਂ ਪਹਿਲਾਂ ਕਿ ਨੁਸਖਾ ਫਾਰਮੂਲੇ ਦੀ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ, ਦੱਸੀਏ ਦਰਸ਼ਕਾਂ ਨੂੰ, ਇਹ ਪੇਟ ਦੇ ਮਾਮਲੇ ਹਰੇਕ ਦੇ ਕਿਉਂ ਖਰਾਬ ਹੋ ਰਹੇ ਨੇ? ਕੋਈ ਗੰਦੀ ਗੰਦੀ ਗੈਸ ਪਾਸ ਕਰੀ ਜਾ ਰਿਹਾ ਹੈ, ਕੋਈ ਪੇਟ ਨੂੰ ਫੜ ਕੇ ਬੈਠਾ ਕਿ ਜੀ ਸਾਡੇ ਦਰਦ ਬੜਾ ਹੋ ਰਿਹਾ, ਕੋਈ ਕਹਿ ਰਿਹਾ ਅਫਾਰਾ ਆ ਗਿਆ, ਕੋਈ ਕਹਿ ਰਿਹਾ ਜੀ ਮੈਨੂੰ ਤਾਂ ਸਾਰਾ ਦਿਨ ਕੌੜੇ ਕੌੜੇ ਖੱਟੇ ਖੱਟੇ ਡਕਾਰ ਹੀ ਆਈ ਜਾਂਦੇ ਨੇ, ਕੋਈ ਕਹਿ ਰਿਹਾ ਜੀ ਪੇਟ 'ਚੋਂ ਜਿਹੜੀ ਗੈਸ ਹੈ ਉੱਪਰ ਨੂੰ ਸਿਰ ਨੂੰ ਚੜ੍ਹਦੀ ਹੈ, ਸਿਰ ਦਰਦ ਹੋਈ ਜਾਂਦਾ।
ਫਰੂਕੀ ਸਾਹਿਬ, ਜੇ ਅੱਜ ਜੇ ਗੱਲ ਕਰੀਏ ਨਾ, 80% ਨਹੀਂ 99% ਸਮੱਸਿਆ ਪੇਟ ਤੋਂ ਹੀ ਸ਼ੁਰੂ ਹੁੰਦੀ ਹੈ। ਜੇ ਕੋਈ ਸਰਵਾਈਕਲ ਹੋ ਰਿਹਾ ਪੇਟ ਕਰਕੇ, ਮਾਈਗ੍ਰੇਨ ਹੋ ਰਿਹਾ ਪੇਟ ਕਰਕੇ, ਜੇ ਕਿਸੇ ਨੂੰ ਭਾਰਾਪਨ। ਅੱਜ ਮੈਂ ਇੱਕ ਹੋਰ ਗੱਲ ਕਲੀਅਰ ਕਰਦਾ, 90% ਸਟੈਂਟ ਪੈਣ ਦਾ ਕਾਰਨ ਵੀ ਸਾਡਾ ਪੇਟ ਆ।
ਸਟੰਟ ਪੈਣ ਦਾ ਕਾਰਨ?
ਬਿਲਕੁਲ ਫਰੂਕੀ ਸਾਹਿਬ, ਜਦੋਂ ਨਹੀਂ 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 ਨਹੀਂ, ਹਾਰਟ ਤਾਂ ਕੋਈ 5-10% ਦਾ ਕਾਰਨ ਆ, ਵਿੱਚੋਂ 90% ਉਹ ਪੇਸ਼ੈਂਟ ਆ ਜਿਨ੍ਹਾਂ ਦੇ ਪੇਟ ਖਰਾਬ ਹੋਣ ਕਰਕੇ, ਡਾਈਜੈਸ਼ਨ ਖਰਾਬ ਹੋਣ ਕਰਕੇ ਗੈਸਾਂ ਦੀ ਮਾਤਰਾ ਵੱਧ ਜੇ, ਜੋ ਗੈਸਾਂ ਦੀ ਮਾਤਰਾ ਵਧਣ ਨਾਲ ਇੱਥੇ ਕੋਈ ਮਾੜੀ ਜਿਹੀ ਤਕਲੀਫ ਹੋਈ, ਹੁਣ ਤਕਲੀਫ ਹੋਈ ਸੀ ਗੈਸ ਦੀ ਵਜ੍ਹਾ ਕਰਕੇ, ਪਰ ਜਦੋਂ ਉੱਥੇ ਪਹੁੰਚਣਗੇ ਉਹਨਾਂ ਇਹ ਗੈਸ ਨਹੀਂ ਕਹਿਣਾ, ਉਹਨਾਂ ਕਹਿਣਾ ਤੂੰ ਤਾਂ ਲੱਕੀ ਹੈ, ਰਾਈਟ ਟਾਈਮ ਤੇ ਆ ਗਿਆ, ਤੇਰੇ ਕੋਲ ਤਾਂ ਇੰਨਾ ਸਮਾਂ ਹੀ ਨਹੀਂ ਸੀ ਹੈਗਾ, ਪਾਇਆ ਲੰਮੇ ਤੇ ਲਾਤਾ 2 ਲੱਖ ਰੁਪਈਆ, ਚਲੋ ਜੀ 2 ਸਟੰਟ ਪਾ ਕੇ ਤੋਰ ਦਿੰਦੇ ਘਰੇ।
ਨਹੀਂ, ਸਟੰਟ ਪੈਣ ਦਾ ਕਾਰਨ ਤਾਂ ਹਾਰਟ ਹੁੰਦਾ ਜੀ।
ਕਹਿਣ ਦਾ ਭਾਵ ਕੀ ਕਿ ਆਪਾਂ ਅੱਜ ਪੇਟ ਦੀਆਂ ਸਮੱਸਿਆਵਾਂ ਤੋਂ ਕਿੱਦਾਂ ਛੁਟਕਾਰਾ ਲੈਣਾ, ਅੱਜ ਉਹਦੇ ਉੱਪਰ ਗੱਲ ਕਰਨ ਲੱਗੇ ਆ, ਕਿਉਂਕਿ ਪੇਟ ਹੀ ਸਾਰੇ ਰੋਗਾਂ ਦੀ ਜੜ। ਜਿਸ ਇਨਸਾਨ ਦਾ ਮੈਂ ਤੇ ਗੱਲ ਕਰਾਂ, ਇੱਕ ਬੰਦਾ ਕਹਿੰਦਾ ਪੈਸੇ ਨਾਲ ਅਮੀਰ ਹੋ ਗਿਆ, ਉਹਦੇ ਕੋਲ ਪੈਸਾ ਬਹੁਤ ਏ ਅਮੀਰ, ਪਰ ਮੈਂ ਇੱਕ ਗੱਲ ਕਰਾਂ, ਪੈਸੇ ਦੀ ਅਮੀਰੀ ਦੇ ਨਾਲ ਜੇ ਗੱਲ ਕਰਾਂ ਸਭ ਤੋਂ ਵੱਡੀ ਅਮੀਰੀ ਆ ਜਿੰਦਾ ਅੱਜ ਪੇਟ ਖੁੱਲ ਕੇ ਸਾਫ਼ ਹੋ ਰਿਹਾ ਹੈ ਨਾ, ਜਿੰਦਾ ਪੇਟ ਬਿਲਕੁਲ ਸਹੀ ਹੈ, ਉਹ ਇਸ ਟਾਈਮ ਸਭ ਤੋਂ ਰਾਜਾ ਬੰਦਾ ਹੈ।
ਜੀ ਜੀ,
ਕਿਉਂਕਿ ਪੇਟ ਦੀ ਅੱਜ ਆਪਾਂ ਗੱਲ ਕਰਨ ਲੱਗੇ ਪੇਟ ਹੁਣ ਕਿਉਂ ਖਰਾਬ ਹੋ ਰਿਹਾ, ਕੀ ਕਾਰਨ ਆ?
ਹਾਂਜੀ ਜੀ,
ਦੇਖੋ ਫਰੂਕੀ ਸਾਹਿਬ, ਸਾਡੀ ਬਾਡੀ ਨੇ ਇੱਕ ਐਸਿਡ ਬਣਾਉਣਾ ਹੁੰਦਾ, ਉਹ ਰਾਈਟ ਟਾਈਮ ਤੇ ਐਸਿਡ ਯੂਜ਼ ਕਰਦਾ ਬਾਡੀ ਨੇ, ਜਿਵੇਂ ਆਪਣੇ ਲੀਵਰ ਨੇ ਪਿੱਤ ਰਸ ਬਣਾ ਕੇ ਪਿੱਤੇ ਨੂੰ ਦੇ ਦਿੱਤਾ, ਉਹਨੇ ਗਾਂਹ ਇੱਕ ਬੂੰਦ ਆਪਣੇ ਭੋਜਨ ਤੇ ਪਾਈ, ਭੋਜਨ ਗਲਣਾ ਸ਼ੁਰੂ ਹੋ ਗਿਆ। ਹੁਣ ਇੱਕ ਤਾਂ ਹੈਗਾ ਭੋਜਨ ਗਲ ਰਿਹਾ, ਹੁਣ ਅੱਜ ਪੇਟ ਦੀ ਸਮੱਸਿਆ ਆਉਣ ਦਾ ਕਾਰਨ ਹੈ ਕਿ ਭੋਜਨ ਗਲਣ ਦੀ ਬਜਾਏ ਸੜਦਾ ਪਿਆ ਹੈ। ਹੁਣ ਜਦੋਂ ਸੜਦਾ ਹੈ ਉਹ 103 ਤਰ੍ਹਾਂ ਦੇ ਜ਼ਹਿਰ ਪੈਦਾ ਕਰਦਾ ਹੈ ਜਿੰਦੇ।
ਪੇਟ ਦੇ ਅੰਦਰ।
ਬਿਲਕੁਲ ਬਿਲਕੁਲ। ਹੁਣ ਉਹ ਜਦੋਂ ਸੜੇਗਾ, ਉਹ ਸੜਿਆ ਹੋਇਆ ਭੋਜਨ ਜਿਹੜਾ ਉਹ ਗੰਦੀਆਂ ਜ਼ਹਿਰੀਲੀਆਂ ਗੈਸਾਂ ਪਾਸ ਹੋਣਗੀਆਂ, ਉਹ ਬਣਨਗੀਆਂ, ਜਿਵੇਂ ਜਿਵੇਂ ਬਣਨਗੀਆਂ ਉਦੋਂ ਸਮੱਸਿਆਵਾਂ। ਹੁਣ ਕੋਈ ਇਹਨੂੰ ਲੈ ਕੇ ਕੋਈ DSR ਖਾ ਰਿਹਾ, ਕੋਈ ਅਲੱਗ-ਅਲੱਗ ਫਾਰਮੂਲੇ। ਹੁਣ ਇਹਦਾ ਮੁੱਖ ਕਾਰਨ ਕੀ ਹੈ?
ਉਹ ਕਾਰਨ ਨਹੀਂ ਸਮਝ ਰਿਹਾ। ਉਹ ਕਾਰਨ ਤੇ ਅੱਜ ਆਪਾਂ ਗੱਲ ਕਰਾਂਗੇ।
ਜੀ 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 ਚਲੋ ਅਸੀਂ ਕਾਰਨ ਵੀ ਤੁਹਾਡੇ ਕੋਲ ਸਮਝਾਂਗੇ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat TV Punjabi ਤੇ। ਤੇ ਨੁਸਖੇ ਬਾਬਤ ਸਾਨੂੰ ਜ਼ਰੂਰ ਦੱਸਿਓ ਵੀ ਇਹ ਕੀ ਕਰੇਗਾ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ haqeeqat TV Punjabi ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਵੀ ਨੁਸਖੇ ਫਾਰਮੂਲੇ ਲੈ ਕੇ ਆਏ ਆ, ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਜੀ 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 ਅੱਛਾ, ਕੀ ਕਰੇਗਾ ਨੁਸਖਾ ਫਾਰਮੂਲਾ?
ਬਿਲਕੁਲ।
ਡਾਕਟਰ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਇਸ ਵੇਲੇ, ਅਜੋਕੇ ਵੇਲੇ ਜਿਹੜੀ ਪੇਟ ਖਰਾਬ ਕਿਉਂ ਹੋ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਜਿਵੇਂ ਨਾਗੀ ਸਾਹਿਬ ਨੇ ਤੁਹਾਨੂੰ ਦੱਸਤਾ ਵੀ 99% ਸਮੱਸਿਆਵਾਂ ਸਰੀਰਕ ਜਿੰਨੀਆਂ ਵੀ ਨੇ, 99% ਸਮੱਸਿਆਵਾਂ ਸਰੀਰ ਦੀਆਂ ਪੇਟ ਦੇ ਨਾਲ ਸ਼ੁਰੂ ਹੁੰਦੀਆਂ ਨੇ। ਹੁਣ ਮੈਂ ਹਰ ਵਾਰੀ ਇਹ ਗੱਲ ਕਹਿੰਦਾ ਕਿ ਤੁਹਾਡੇ ਪੇਟ ਦਾ ਬ੍ਰੇਨ ਦੇ ਨਾਲ ਕਨੈਕਸ਼ਨ ਵਾ, ਕਿਉਂਕਿ ਜਦੋਂ ਤੁਹਾਡਾ ਪੇਟ ਖਰਾਬ ਹੋ ਗਿਆ ਤਾਂ ਤੁਹਾਡਾ ਦਿਮਾਗ ਖਰਾਬ ਹੋਣਾ ਹੀ ਹੋਣਾ ਵਾ। ਦਿਮਾਗ ਖਰਾਬ ਹੋਣ ਦੇ ਨਾਲ ਤੁਹਾਡੀ ਨੀਂਦ ਡਿਸਟਰਬ ਹੋ ਜਾਏਗੀ, ਤੁਹਾਡਾ ਸਰਵਾਈਕਲ ਵੱਧ ਸਕਦਾ, ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ ਆ ਸਕਦੀ ਆ, ਠੀਕ ਆ, ਚੱਕਰ ਆ ਸਕਦੇ ਆ, ਬਲੱਡ ਪ੍ਰੈਸ਼ਰ ਲੋ ਹੋ ਸਕਦਾ ਵਾ। ਇਹ ਸਮੱਸਿਆਵਾਂ ਆਉਂਦੀਆਂ, ਪਰ ਇਹਦਾ ਕਾਰਨ ਆਪਾਂ ਕਹਿੰਦੇ ਕਿ ਮੇਰਾ ਤਾਂ ਸਿਰ ਦੁਖਦਾ ਸੀ ਤਾਂ, ਪਰ ਜਿਹੜਾ ਮੇਨ ਕਾਰਨ ਵਾ ਉਹ ਇਸ ਚੀਜ਼ ਤੋਂ ਸ਼ੁਰੂ ਹੁੰਦਾ ਵਾ। ਔਰ ਅੱਜ ਜਿਹੜਾ ਆਪਾਂ ਨੁਸਖਾ ਲੈ ਕੇ ਆਏ ਆ, ਹੁਣ ਇਹਦਾ ਇਹ ਕਿਉਂ ਹੁੰਦਾ ਵਾ, ਨਾਗੀ ਸਾਹਿਬ ਨੇ ਦੱਸਤੇ ਕੁਛ ਕੁ ਗੱਲਾਂ, ਕੁਛ ਕੁ ਗੱਲਾਂ ਮੈਂ ਦੱਸਦਾ। ਸਭ ਤੋਂ ਪਹਿਲਾਂ ਤੁਹਾਡਾ ਖਾਣ ਪੀਣ ਦਾ ਟਾਈਮ ਨਹੀਂ ਸਹੀਗਾ। ਹੁਣ ਅੱਜ ਟੈਕਨੋਲੋਜੀ ਦਾ ਜ਼ਮਾਨਾ ਵਾ, 21ਵੀਂ ਸਦੀ ਚੱਲਦੀ ਪਈ, ਗਿਆਨ ਤੇ ਵਿਗਿਆਨ ਦਾ ਯੁੱਗ। ਔਰ ਜਿਹੜਾ ਇਹ ਵਿਗਿਆਨਿਕ ਯੁੱਗ ਚੱਲਦਾ ਪਿਆ, ਇਹਦੇ ਵਿੱਚ ਤੁਹਾਡੇ ਕੋਲੇ ਸਮਾਰਟਫੋਨ ਆ, ਸਾਰਾ ਕੁਝ ਹੈਗਾ, ਤੁਸੀਂ ਆਰਡਰ ਹੀ ਕਰਨਾ, ਚਾਹੇ ਰਾਤ ਦਾ 1 ਵਜੇ, ਚਾਹੇ 2 ਵਜੇ, ਚਾਹੇ 3। ਹੁਣ ਜਿਹੜਾ ਬੰਦਾ ਰਾਤ ਨੂੰ 2-3 ਵਜੇ ਐਸਿਡਿਕ ਭੋਜਨ, ਮੈਂ ਕਿਸੇ ਭੋਜਨ ਦਾ ਨਾਮ ਨਹੀਂ ਲਊਂਗਾ, ਬਸ ਐਸਿਡਿਕ ਕਹੂੰਗਾ।
ਐਸਿਡਿਕ ਕੀ ਹੁੰਦਾ ਜੀ?
ਐਸਿਡਿਕ ਭੋਜਨ ਦੇ ਵਿੱਚ ਜਿਵੇਂ ਕਿ ਮੰਨ ਲਓ ਫਾਸਟ ਫੂਡ ਆ ਗਿਆ, ਹੁਣ ਜੰਕ ਫੂਡ। ਜੰਕ ਦਾ ਮਤਲਬ ਤੁਸੀਂ ਸਰਚ ਕਰਕੇ ਦੇਖਿਓ ਫਾਰੂਕੀ ਸਾਹਿਬ ਗੂਗਲ ਤੇ, ਕੂੜਾ। ਜਦੋਂ ਤੁਹਾਡਾ ਕੋਈ ਮਿੱਤਰ ਤੁਹਾਨੂੰ ਕਹੋ ਵੀ ਆ ਜਾ ਜੰਕ ਫੂਡ ਖਾਣ ਚੱਲੀਏ, ਇਹਦਾ ਮਤਲਬ ਤੁਹਾਨੂੰ ਇਹ ਗੱਲ ਕਹਿ ਰਿਹਾ ਆ ਜਾ ਮਿੱਤਰਾ ਕੂੜਾ ਖਾਣ ਚੱਲੀਏ। ਸੋ ਜੰਕ ਫੂਡ ਅੱਜ ਆਪਾਂ ਖਾ ਰਹੇ ਹਾਂ। ਜੰਕ ਫੂਡ ਸਭ ਤੋਂ ਵੱਧ ਐਸਿਡਿਕ ਵਾ, ਫਾਸਟ ਫੂਡ ਐਸਿਡਿਕ ਭੋਜਨ ਆ। ਫਿਰ ਰਾਤ ਨੂੰ ਮੰਨ ਲਓ ਹੁਣ ਫਾਰੂਕੀ ਸਾਹਿਬ ਅੱਜ ਪਤਾ ਕੀ ਹੋ ਰਿਹਾ ਘਰਾਂ ਦੇ ਵਿੱਚ, ਅੱਜ ਫੈਮਲੀਆਂ ਛੋਟੀਆਂ ਹੋ ਗਈਆਂ ਵਾ, ਘਰ ਦੇ ਵਿੱਚ 3 ਤੋਂ 4 ਮੈਂਬਰ ਆ ਮਸਾ, ਬਹੁਤ ਚੁਣਿੰਦੇ ਘਰ ਵਾ ਜਿਹਦੇ ਵਿੱਚ 3 ਤੋਂ 4 ਮੈਂਬਰ ਆ, ਨਹੀਂ ਤਾਂ ਆਮ ਤਾਂ 2 ਜਾਣੇ ਰਹਿ ਗਏ ਆ, ਕਿਉਂਕਿ ਜਵਾਕ ਚਲੋ ਆਪਾਂ ਨੂੰ ਪਤਾ ਹੀ ਹੈ ਬਾਹਰ ਚਲੇ ਗਏ ਤੇ ਪਿੱਛੇ ਰਹਿ ਗਏ 2 ਜਾਣੇ। ਹੁਣ 2 ਜਣਿਆਂ ਦਾ ਮਨ ਨਹੀਂ ਬਣਦਾ ਕਿ ਰੋਟੀ ਬਣਾਈਏ ਅੱਜ, ਉਹ ਕਹਿੰਦੇ ਵੀ ਛੱਡ, 2 ਜਣਿਆਂ ਵਾਸਤੇ ਕੀ ਚੁੱਲ੍ਹਾ ਬਾਲਣਾ, ਆਪਾਂ ਬਾਜ਼ਾਰ ਚੱਲਦੇ ਕੁਝ ਖਾ ਆਉਂਦੇ ਆ। ਫਿਰ ਜਦੋਂ ਹੁਣ ਬਾਜ਼ਾਰ ਜਾਣਗੇ ਰਾਤ ਨੂੰ 8 ਵਜੇ, 9 ਵਜੇ, 10 ਵਜੇ, ਤਦੋਂ ਇਹ ਤਾਂ ਹੈਗਾ ਨਹੀਂ ਆਪਾਂ ਕੁਝ ਸਿੰਪਲ ਖਾਵਾਂਗੇ, ਜਾਂ ਤਾਂ ਫਾਸਟ ਫੂਡ ਚਲੇ ਗਿਆ। ਜੇ ਤੁਸੀਂ ਭੋਜਨ ਵੀ ਕਰ ਰਹੇ ਹੋ, ਰੋਟੀ ਵੀ ਖਾ ਰਹੇ ਹੋ, ਜਿਹੜੇ ਉੱਥੇ ਰੋਟੀ ਪੱਕ ਰਹੀ ਆ ਉਹਦੇ ਵਿੱਚ ਮਸਾਲੇ ਪੈ ਜਾਂਦੇ, ਉਹ ਭੋਜਨ ਤੁਹਾਡਾ ਐਸਿਡਿਕ ਹੋ ਜਾਂਦਾ, ਜਿਹਦੇ ਨਾਲ ਤੁਹਾਡੇ ਪੇਟ ਦੇ ਵਿੱਚ ਖਾਣਾ ਖਾਣ ਤੋਂ ਬਾਅਦ ਨਾਲ ਦੀ ਨਾਲ ਹੀ ਅਫਰੇਵਾਪਨ ਆਉਣ ਲੱਗ ਜਾਂਦਾ। ਉਸ ਤੋਂ ਬਾਅਦ ਤੁਹਾਨੂੰ ਖੱਟੇ ਖੱਟੇ ਡਕਾਰ ਆਉਂਦੇ ਜਿਹੜੇ ਤੁਹਾਡੇ ਇਸ ਏਰੀਆ ਦੇ ਵਿੱਚ ਐਸਿਡ ਬਣਾਉਂਦੇ ਆ, ਦੂਜਾ ਕਾਰਨ। ਤੀਜੇ ਨੰਬਰ ਤੇ ਤੁਹਾਡਾ ਪੇਟ ਖਰਾਬ ਹੋ ਜਾਂਦਾ, ਜਿਹਨੂੰ ਕਬਜ਼ ਹੋ ਜਾਂਦੀ ਹੈ, ਕਬਜ਼ ਵੀ ਹੁੰਦੀ ਹੈ। ਔਰ ਚੌਥੇ ਨੰਬਰ ਤੇ ਜਿਸ ਬੰਦੇ ਦਾ ਵੀ ਪਿੱਤਾ ਆਪਦੇ ਸਰੀਰ 'ਚ ਨਹੀਂ ਹੈਗਾ, ਕਿਉਂਕਿ ਜਦੋਂ ਪਿੱਤੇ 'ਚ ਸਟੋਨ ਬਣਦੀ ਆ, ਪਿੱਤਾ ਬਾਹਰ ਕੱਢ ਦਿੰਦਾ। ਜਿਸ ਬੰਦੇ ਦੇ ਸਰੀਰ ਦੇ ਵਿੱਚ ਪਿੱਤਾ ਨਹੀਂ ਹੈਗਾ, ਚਾਹੇ ਉਹ ਲੇਡੀਜ਼ ਆ ਚਾਹੇ ਉਹ ਜੈਂਟਸ ਆ, ਮੈਂ ਲਿਖ ਕੇ ਦੇ ਦਿੰਦਾ, ਉਹਦਾ ਐਸਿਡ ਕਦੇ ਬੰਦ ਨਹੀਂ ਹੋਏਗਾ। ਉਹਦੇ ਐਸਿਡ ਹਮੇਸ਼ਾ ਬਣਦਾ ਹੀ ਰਹੇਗਾ, ਕਿਉਂਕਿ ਜਿਸ ਚੀਜ਼ ਨੇ ਤੁਹਾਡਾ ਐਸਿਡ ਰਿਫਲੈਕਸ ਕਰਨਾ ਵਾ, ਉਹ ਚੀਜ਼ ਤੁਹਾਡੇ ਸਰੀਰ ਦੇ ਵਿੱਚ ਹੈਗੀ ਨਹੀਂਗੀ। ਔਰ ਅੱਜ ਦੇਸੀ ਘਿਓ ਤੇ ਨਿੰਬੂ ਦੇ ਨਾਲ ਤੁਸੀਂ ਆਪਦਾ ਪੇਟ, ਤੁਸੀਂ ਆਪਦਾ ਡਾਈਜੈਸ਼ਨ, ਪਾਚਨ ਤੰਤਰ ਔਰ ਜਿਹੜੀ ਬਦ ਹਜ਼ਮੀ ਹੋ ਰਹੀ ਆ, ਉਹਨੂੰ ਕਿਵੇਂ ਠੀਕ ਕਰਨਾ ਵਾ, ਇਹ ਆਪਾਂ ਦੱਸ ਕੇ ਜਾਵਾਂਗੇ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਅਸੀਂ ਇੱਕ ਟੈਕਨੀਕ ਵੀ ਇਸ ਤਰ੍ਹਾਂ ਦੀ ਦੱਸਾਂਗੇ ਕਿ ਉਹਦੇ ਵਿੱਚ ਨਿੰਬੂ ਦੀ ਔਰ ਦੇਸੀ ਘੀ ਦੀ ਵੀ ਲੋੜ ਨਹੀਂ ਹੈਗੀ, ਉਹ ਗੈਸ ਦੇ ਜਿਹੜੇ ਗੋਲੇ ਅੰਦਰ ਬਣੇ ਹੋਏ ਨੇ ਬਾਹਰ ਪੜਕ ਪੜਕ ਕਰਕੇ ਫੁੱਟਣਗੇ।
ਬਿਲਕੁਲ ਜੀ ਫਰੂਕੀ ਸਾਹਿਬ, ਜਿਵੇਂ ਗੈਸ ਜੇ ਮੈਂ ਗੱਲ ਕਰਾਂ, ਕਾਰਬਨ, ਜਦੋਂ ਕਾਰਬਨ ਸਰੀਰ 'ਚ ਵਧੇਗੀ ਤੇ ਉਹ ਪ੍ਰੋਬਲਮ ਤਾਂ ਕਰੇਗੀ ਨਾ। ਹੁਣ ਅੱਜ ਜਦੋਂ ਸਾਡੇ ਸੈੱਲ ਦੇ ਵਿੱਚ ਆਕਸੀਜਨ ਦਾ ਲੈਵਲ ਘਟੇਗਾ ਤਾਂ ਉਹ ਵੀ ਸਮੱਸਿਆ। ਅੱਜ ਇੱਕ ਮੈਂ ਇਹੋ ਜਿਹਾ ਫਾਰਮੂਲਾ ਦੱਸਣ ਲੱਗਾ ਜਿਹਦੇ ਨਾਲ ਮੈਡੀਸਨ ਤੋਂ ਪਹਿਲਾਂ, ਸਾਡੇ ਇਸ ਫਾਰਮੂਲੇ ਤੋਂ ਪਹਿਲਾਂ ਘਰੇ ਬੈਠੇ ਬੈਠੇ ਤੁਸੀਂ ਆਪਦੀ ਗੈਸ ਠੀਕ ਕਰ ਸਕਦੇ ਹੋ।
ਕੀ ਬਾਤ ਹੈ।
ਜਾਨਣਾ ਚਾਹੁੰਦੇ ਹੋ ਫਰੂਕੀ ਸਾਹਿਬ?
ਜੀ ਜੀ ਬਿਲਕੁਲ।
ਕਿਉਂਕਿ
ਸੋ ਮੇਰੀ ਵੀ ਸਾਰਿਆਂ ਨੂੰ ਗੁਜ਼ਾਰਿਸ਼ ਇਹੀ ਹੈ ਕਿ ਇਹ ਜਿਹੜੀ ਵੀਡੀਓ ਹੈਗੀ ਹੈ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਇਹ ਰੀਲ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਗੈਸ ਬੜਾ ਬਣਦਾ ਹੈ। ਮੁਫਤ ਵਾਲਾ, ਬੈਠੇ ਬੈਠੇ ਗੈਸ ਭਜਾਉਣ ਵਾਲਾ, ਬੈਠੇ ਬੈਠੇ ਪੇਟ ਦਰਦ ਠੀਕ ਕਰਨ ਵਾਲਾ, ਬੈਠੇ ਬੈਠੇ ਐਸਿਡਿਟੀ ਅਸੀਂ ਕਹਿ ਲਈਏ ਕਿ ਜੇ ਜ਼ਿਆਦਾ ਹੋ ਗਈ ਹੈ ਉਹਨੂੰ ਖਤਮ ਕਰਨ ਵਾਲਾ ਨੁਸਖਾ ਡਾਕਟਰ ਨਾਗੀ ਸਾਹਿਬ ਦੇ ਰਹੇ ਨੇ। ਜੀ ਨਾਗੀ ਸਾਹਿਬ।
ਬਿਲਕੁਲ ਜੀ ਬਿਲਕੁਲ, ਬਾ ਕਮਾਲ ਰਿਜ਼ਲਟ ਆ। ਹੁਣ ਇਹਨੂੰ ਕਰਨਾ ਕੀ ਆ, ਤੁਸੀਂ ਸਭ ਤੋਂ ਪਹਿਲਾਂ ਆਪਣੀ ਜਿਹੜੀ ਜੀਭ ਆ ਉਹਨੂੰ ਇਸ ਤਰੀਕੇ ਨਾਲ ਉਹਨੂੰ ਗੁਲਾਈ 'ਚ ਲੈਣਾ, ਜਿਵੇਂ
ਕਿਵੇਂ ਜੀ? ਓਕੇ
ਲੈ ਲਈ। ਹੁਣ ਇਹਦੇ ਰਾਹੀਂ ਸਾਹ ਅੰਦਰ ਲੈ ਕੇ ਜਾਣਾ ਜੀਭ ਦੇ ਰਾਹੀਂ।
ਜੀ, ਚਲੋ ਅਸੀਂ ਇਕੱਠੀ ਕਰਦੇ ਹਾਂ, ਅਸੀਂ ਇਕੱਠੀ ਕਰਦੇ ਹਾਂ ਜੀ। ਇਹ ਸਾਰੀ ਐਕਸਰਸਾਈਜ਼ ਜਿਹੜੀ ਨਾਗੀ ਸਾਹਿਬ ਸਿਖਾ ਰਹੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੇ ਇਕੱਠੇ ਕਰੀਏ ਜੀ।
ਬਿਲਕੁਲ ਜੀ ਬਿਲਕੁਲ। ਪਹਿਲਾਂ ਆਪਾਂ ਮਾੜਾ ਕਲੀਅਰ ਕਰ ਦਈਏ।
ਪਹਿਲਾਂ ਜੀ ਜੀ
ਇਸ ਜੀਭ ਰਾਹੀਂ ਉਹਦੇ ਵਿੱਚੋਂ, ਜਿਵੇਂ ਆਪਾਂ ਜੀਭ ਇਸ ਤਰ੍ਹਾਂ ਹੋਈ, ਇਹਦੇ ਵਿੱਚੋਂ ਦੀ ਸਾਹ ਜਾਊ ਅੰਦਰ, ਰਾਉਂਡ ਕਰ ਲਿਆ, ਰਾਉਂਡ ਕਰ ਲਿਆ, ਸਾਹ ਅੰਦਰ ਚਲਾ ਗਿਆ।
ਰਾਉਂਡ ਕਰ ਲਈ,
ਉਸ ਤੋਂ ਬਾਅਦ ਕੁਝ ਸੈਕਿੰਡ ਸਾਹ ਹੋਲਡ ਕਰ ਲਓ, ਹੋਲਡ 1 ਸੈਕਿੰਡ, 2 ਸੈਕਿੰਡ, ਔਰ ਉਹਨੂੰ ਨੋਜ਼ ਰਾਹੀਂ ਬਾਹਰ ਕੱਢਣਾ, ਨੱਕ ਰਾਹੀਂ ਬਾਹਰ ਕੱਢਣਾ।
ਠੀਕ ਹੈ,
ਇਹ ਤੁਸੀਂ ਕੰਫਰਟ ਹੋ ਕੇ ਕੁਰਸੀ ਦੀ ਚੇਅਰ ਤੇ ਬੈਠ ਕੇ ਕਰ ਸਕਦੇ ਹੋ, ਜਿੱਥੇ ਮਰਜ਼ੀ।
ਮਤਲਬ ਜਿੱਥੇ ਮਰਜ਼ੀ ਬੈਠੇ ਹੋਈਏ ਜੀ।
ਹੁਣ ਆਪਾਂ ਕਰਦੇ ਹਾਂ, ਠੀਕ ਹੈ, ਆ ਦੇਖੋ,
ਕਿਵੇਂ? ਲੋ ਸਾਡੇ ਨਾਲ ਹੀ ਸ਼ੁਰੂ ਕਰਿਓ ਜੀ। ਜੀਭ ਨੂੰ ਰਾਉਂਡ ਕਰਕੇ ਅੰਦਰ ਲੈ ਕੇ ਜਾਣਾ ਸਾਹ, ਤੇ ਥੋੜੇ ਸੈਕਿੰਡ, ਜਿੰਨਾ ਸੈਕਿੰਡ ਅਸੀਂ ਰੋਕ ਸਕਦੇ ਹਾਂ ਉਹਨੂੰ ਰੋਕੀਏ, ਹੋਲਡ ਕਰੀਏ, ਤੇ ਉਸ ਤੋਂ ਬਾਅਦ ਫਿਰ ਨੱਕ ਰਾਹੀਂ ਵਾਪਸ ਲੈ।
ਨੱਕ ਰਾਹੀਂ ਵਾਪਸ ਕਰਨੀ।
ਕੀ ਬਾਤ ਹੈ,
ਇਹਦੇ ਨਾਲ ਜਿਹੜੀ ਤੁਹਾਡੀ ਅੰਦਰ ਗੈਸ ਬਣੀ ਹੈ, ਕਿਉਂਕਿ ਹਾਂ ਜਿਹੜਾ ਤੁਸੀਂ 1 ਸੈਕਿੰਡ 2 ਸੈਕਿੰਡ ਗੈਸ ਨੂੰ, ਹਵਾ ਨੂੰ ਰੋਕਿਆ, ਉਹ ਤੁਹਾਡੇ ਸੈੱਲ ਤਿੱਕਰ ਗਈ।
ਗੋਲੇ ਬਣੇ ਹੋਏ ਨੇ
ਜਿਹੜਾ ਤੁਹਾਡਾ ਭੋਜਨ ਅੰਦਰ ਸੜ ਰਿਹਾ ਸੀ, ਗੈਸਾਂ ਬਣਾ ਰਿਹਾ ਸੀ, ਉਸ ਸੈੱਲ ਤਿੱਕਰ ਜਾ ਕੇ ਆਕਸੀਜਨ ਦਾ ਲੈਵਲ ਵਧਿਆ, ਉਹਨੇ ਉਸ ਕਾਰਬਨ ਨੂੰ ਇਕੱਠਾ ਕੀਤਾ, ਫਿਰ ਉਹਨੂੰ ਵਾਪਸ ਨੱਕ ਰਾਹੀਂ ਬਾਹਰ ਕਰਤਾ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ ਜੀ ਜੀ।
ਬਹੁਤ ਅੱਛਾ ਕਰੰਟਲੀ ਰਿਜ਼ਲਟ ਆ।
ਅੱਛਾ ਕਰਨ ਸਾਹਿਬ, ਫਿਰ ਜਿਹੜਾ ਨੁਸਖਾ ਫਾਰਮੂਲਾ ਹੈ, ਸਾਨੂੰ ਇਹ ਦੱਸ ਦਿਓ ਵੀ ਇਹ ਇਸਤੇਮਾਲ ਕਿਵੇਂ ਕਰਨਾ ਇਹਨੂੰ, ਅਸੀਂ ਆਪਣੇ ਪੇਟ ਨੂੰ ਕਿਵੇਂ ਸਾਫ਼ ਰੱਖ ਸਕਦੇ ਹਾਂ?
ਬਿਲਕੁਲ ਜੀ ਬਿਲਕੁਲ, ਸਿੰਪਲ ਤੇ ਸੌਖਾ ਤਰੀਕਾ ਵਾ ਜੀ, ਕੋਈ ਜ਼ਿਆਦਾ ਕਸ਼ਟ ਨਹੀਂ ਔਰ ਸਭ ਤੋਂ ਸਸਤਾ ਫਾਰਮੂਲਾ ਅੱਜ ਆਪਾਂ ਦੇਣ ਜਾ ਰਹੇ ਹਾਂ।
ਠੀਕ ਹੈ।
ਤੁਸੀਂ ਕੀ ਕਰਨਾ ਵਾ, ਜਿਵੇਂ ਕਿ ਮੇਰੇ ਅੱਗੇ ਦੇਸੀ ਘਿਓ ਔਰ ਨਿੰਬੂ ਪਿਆ ਵਾ, ਇਹ ਫਰੂਕੀ ਸਾਹਿਬ, ਇਹ ਉਹ ਬ੍ਰਹਮਾਸਤਰ ਪਾਰਟ 2 ਆ, ਜਿੰਨੇ ਤੁਹਾਡੇ ਸਰੀਰ ਦੀ ਸਾਰੀ ਐਸਿਡਿਟੀ, ਜਿੰਨੇ ਤੁਹਾਡੇ ਪੇਟ ਦੇ ਵਿੱਚ ਜਿਹੜੀ ਕਈ ਦਿਨਾਂ ਤੋਂ ਗੱਡੀ ਨਹੀਂ ਆ ਰਹੀ ਲੋਕਾਂ ਨੂੰ, ਉਹ ਗੱਡੀ ਨੂੰ ਖੋਲ੍ਹਣਾ ਵਾ।
ਇਹ ਕੀ ਪਿਆ ਜੀ? ਆ ਵੀ ਰੱਖਿਆ ਤੁਹਾਡੇ ਅੱਗੇ ਤਾਂ।
ਔਰ ਜਿਨ੍ਹਾਂ ਨੂੰ ਖੱਟੇ ਖੱਟੇ ਡਕਾਰ, ਪਾਚਨ ਤੰਤਰ ਡਿਸਟਰਬ ਆ, ਕਿਸੇ ਨਾਲ ਗੱਲ ਕਰਨ ਦਾ ਮਨ ਨਹੀਂ ਕਰਦਾ, ਇਹ ਉਹ ਚੀਜ਼ ਆ ਜਿੰਨੇ ਤੁਹਾਡਾ ਸਰੀਰ ਦਾ ਪੇਟ ਜਿਹੜਾ ਡਾਈਜੈਸ਼ਨ ਸਿਸਟਮ ਆ ਉਹ ਸਹੀ ਕਰਨਾ ਵਾ।
ਜੀ ਜੀ।
ਬਿਲਕੁਲ ਜੀ ਬਿਲਕੁਲ ਜੀ, ਨੁਸਖਾ ਫਾਰਮੂਲਾ ਆਪਾਂ ਦੱਸਦੇ ਹਾਂ।
ਅੱਛਾ, ਨੁਸਖਾ ਫਾਰਮੂਲਾ ਦੱਸ ਦਿਓ ਸਾਨੂੰ ਹੁਣ ਕਿਵੇਂ ਇਸਤੇਮਾਲ ਕਰਨਾ।
ਤੋ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਕੁ ਦੇਸੀ ਘਿਓ ਲਵਾਂਗੇ ਫਰੂਕੀ ਸਾਹਿਬ,
ਹੂੰ
ਇੰਨਾ ਕੁ ਤਲੀ ਤੇ ਰੱਖਾਂਗੇ ਤੁਸੀਂ ਇਹਦੇ ਉੱਤੇ, ਤਲੀ ਤੇ ਰੱਖ ਕੇ, ਹਾਂ ਤਲੀ ਤੇ ਪਾ ਕੇ ਦੇਸੀ ਘਿਓ ਪਾ ਕੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਿੰਬੂ ਨਿਚੋੜਾਂਗੇ।
ਹੂੰ ਅੱਛਾ, ਤਲੀ ਤੇ ਪਾ ਲੈਣਾ ਇੱਕ ਚਮਚਾ ਦੇਸੀ ਘੀ। ਠੀਕ ਹੈ। ਅੱਛਾ, ਕੀ ਬਾਤ ਹੈ।
ਬਸ ਇਹਨੂੰ ਇੱਦਾਂ ਤੁਸੀਂ ਉਂਗਲ ਨਾਲ ਕਰਦੇ ਹੋ। ਹੁਣ ਮੈਂ ਇੱਕ ਤਰੀਕਾ ਹੋਰ ਦੱਸਦਾ, ਇਹਨੂੰ ਤੁਸੀਂ ਦਿਨ 'ਚ 3 ਟਾਈਮ ਲਾ ਸਕਦੇ ਹੋ।
ਠੀਕ ਹੈ,
ਔਰ ਇਹ ਲੈਣਾ ਕਿਵੇਂ ਹੈ, ਇਹ ਆਪਾਂ ਐਂ ਕਰਕੇ
ਠੀਕ ਠੀਕ ਹੈ। ਜੀਭ ਨਾਲ ਚੱਟਣਾ।
ਸਵੇਰੇ ਚੱਟੋ ਦੇਸੀ ਘਿਓ 'ਚ ਨਿੰਬੂ ਪਾ ਕੇ, ਦੁਪਹਿਰੇ ਚੱਟੋ ਦੇਸੀ ਘਿਓ 'ਚ ਨਿੰਬੂ ਪਾ ਕੇ, ਔਰ ਰਾਤ ਨੂੰ ਚੱਟੋ ਦੇਸੀ ਘਿਓ 'ਚ ਨਿੰਬੂ ਪਾ ਕੇ ਤੇ ਪੱਟੋ।
ਕੀ ਬੱਟੋ ਜੀ?
ਫਰੂਕੀ ਸਾਹਿਬ, ਜਿਹੜੇ ਲੋਕ ਪੇਟ ਦੇ ਰੋਗਾਂ ਨਾਲ ਅੱਜ ਲੜ ਰਹੇ ਆ, ਉਹ ਰੋਗਾਂ ਨੂੰ ਜੜ੍ਹ ਤੋਂ ਪੱਟੋ।
ਕੀ ਬਾਤ ਹੈ,
80 ਤੋਂ 90 ਤਰ੍ਹਾਂ ਦੀਆਂ ਬਿਮਾਰੀਆਂ ਨੂੰ ਦੇਸੀ ਘਿਓ ਵਿੱਚ ਪਾਇਆ ਨਿੰਬੂ ਪੱਟ ਸਕਦਾ ਵਾ।
ਕੀ ਬਾਤ ਹੈ ਜੀ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਮਤਲਬ ਇਸੇ ਤਰੀਕੇ ਨਾਲ। ਅੱਛਾ, ਇਨਟੇਕ ਕਦੋਂ ਕਰਨਾ ਇਹ, ਮਤਲਬ ਟਾਈਮਿੰਗ ਕੀ ਹੈ?
ਇਹ ਇਹਦਾ ਜਿਹੜਾ ਮੈਂ ਦੱਸਦਾ ਜੀ, ਬਿਲਕੁਲ ਜੀ ਬਿਲਕੁਲ।
ਰੋਟੀ ਤੋਂ ਪਹਿਲਾਂ, ਰੋਟੀ ਤੋਂ ਬਾਅਦ, ਕਿਵੇਂ ਜੀ?
ਸਭ ਤੋਂ ਪਹਿਲਾਂ ਜਿਹੜਾ ਇਨਟੇਕ ਦਾ ਸਮਾਂ ਸਭ ਤੋਂ ਵਧੀਆ ਸਮਾਂ ਵਾ ਜਦੋਂ ਤੁਸੀਂ, ਬਿਲਕੁਲ ਜੀ ਪਿਘਲੇਗਾ ਇਹ, ਔਰ ਇਦਾਂ ਹੀ ਇਹਨੇ ਜਿਹੜੀ ਤੁਹਾਡੇ ਸਰੀਰ ਅੰਦਰ ਗੈਸ ਜੰਮੀ ਪਈ, ਜਿਹੜੇ ਗੋਲੇ ਬਣੇ ਪਏ ਆ, ਪਿਘਲਾ ਦੇਣੇ ਔਰ ਗੈਸ ਬਾਹਰ ਆਉਣ ਲੱਗ ਜੇਗੀ।
ਇਹ ਤਾਂ ਪਿਘਲ ਗਿਆ ਜੀ ਦੇਸੀ ਘੀ।
ਤੁਹਾਡਾ ਜਿੱਦਣ ਤੁਹਾਡਾ ਪੇਟ ਸਾਫ਼ ਹੋ ਗਿਆ, ਤੁਸੀਂ ਯਾਦ ਕਰਨਾ ਕਿ ਡਾਕਟਰ ਕਟਾਰੀਆ ਨੇ ਦੱਸਿਆ ਸੀ, ਔਰ ਇਹ ਨੁਸਖਾ ਤੁਹਾਨੂੰ ਬੜਾ ਅੱਛਾ ਫਾਇਦਾ ਦੇਗਾ। ਔਰ ਇਹ ਤੁਸੀਂ ਜਿਹੜਾ ਲੈਣਾ ਵਾ, ਇਹ ਲੈਣ ਦਾ ਤਰੀਕਾ ਫਰੂਕੀ ਸਾਹਿਬ, ਰੋਟੀ ਖਾਣ ਤੋਂ 15 ਤੋਂ 20 ਮਿੰਟ ਬਾਅਦ, ਰੋਟੀ ਤੋਂ ਪਹਿਲਾਂ ਨਹੀਂ ਲੈਣਾ, ਇਹ ਸਾਵਧਾਨੀ ਹੀ ਆ, ਰੋਟੀ ਤੋਂ ਬਾਅਦ ਹੀ ਲੈਣਾ ਇਹਨੂੰ।
ਠੀਕ ਹੈ, ਠੀਕ ਹੈ ਜੀ ਜੀ।
ਬਿਲਕੁਲ ਜੀ।
ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਲਈ। ਅੱਛਾ ਨਾਗੀ ਸਾਹਿਬ, ਹੁਣ ਸਵਾਲ ਇਹ ਹੁੰਦਾ ਹੈ ਕਿ ਕਰਨ ਜੀ ਨੇ ਦੱਸਿਆ ਕਿ ਦੇਸੀ ਘੀ ਔਰ ਨਿੰਬੂ ਇਹ ਕਰਨਗੇ ਕੀ, ਕਿਵੇਂ ਕੰਮ ਕਰਨਗੇ? ਮਤਲਬ ਹੁਣ ਇਹ ਵੀ ਸਵਾਲ ਬਣਦਾ ਨਾ, ਅਗਰ ਦੱਸਦਾ ਕਿ ਨਿੰਬੂ ਤੇ ਦੇਸੀ ਘੀ, ਮੈਂ ਤਾਂ ਪਹਿਲੀ ਵਾਰ ਸੁਣਿਆ ਕਿ ਨਿੰਬੂ ਤੇ ਦੇਸੀ ਘੀ ਵੀ ਹਾਜ਼ਮੇ ਲਈ ਇੰਨੀ ਜ਼ਬਰਦਸਤ ਰੈਮੇਡੀ ਹੈਗੀ ਹੈ, ਹੋਮ ਰੈਮੇਡੀ, ਇਹ ਕੰਮ ਕਿਵੇਂ ਕਰਨਗੇ?
ਦੇਖੋ, ਜੇ ਤਾਂ ਕੱਲਾ ਦੇਸੀ ਘਿਓ ਲੈਂਦੇ ਆ, ਉਹਦੇ ਨਾਲ ਵੀ ਕਈ ਵਾਰੀ ਕਿਸੇ ਨੂੰ ਨਹੀਂ ਪਚਦਾ, ਕੋਲੇਸਟ੍ਰੋਲ ਵਾ ਬੀਪੀ ਦੀ ਸਮੱਸਿਆ ਆ ਜਾਂਦੀ ਹੈ। ਕੱਲਾ ਨਿੰਬੂ ਦਿੰਦੇ ਆ ਤੇ ਉਹ ਵੀ ਕਿਸੇ ਨੂੰ ਸਮੱਸਿਆ ਕਰਦਾ। ਪਰ ਜਦੋਂ ਇਹਨਾਂ ਦੋਨਾਂ ਦਾ ਮਿਸ਼ਰਣ ਬਣਾ ਕੇ ਦਵਾਂਗੇ, ਜਿਵੇਂ ਇਹਨਾਂ ਨੇ ਤਲੀ ਦੇ ਉੱਤੇ ਦੇਸੀ ਘਿਓ ਤੇ ਨਿੰਬੂ ਦਾ ਇੱਕ ਮਿਸ਼ਰਣ ਬਣਾ ਕੇ ਚਟਣਾ ਸ਼ੁਰੂ ਕੀਤਾ, ਉਹ ਸਭ ਤੋਂ ਪਹਿਲਾ ਫਾਇਦਾ ਹੱਡੀਆਂ ਤੇ ਜੋੜਾਂ ਨੂੰ ਮਜ਼ਬੂਤੀ ਦੇਗਾ, ਸਾਡੀਆਂ ਹੱਡੀਆਂ ਨੂੰ ਮਜ਼ਬੂਤੀ ਦੇਗਾ, ਉਹਦੇ ਨਾਲ ਸਾਡੇ ਪੇਟ ਨੂੰ ਰਿਲੈਕਸ ਕਰੇਗਾ, ਸਾਡੇ ਪਾਚਨ ਤੰਤਰ ਨੂੰ ਠੀਕ ਕਰੇਗਾ। ਔਰ ਸਭ ਤੋਂ ਵੱਡੀ ਗੱਲ ਫਰੂਕੀ ਸਾਹਿਬ, ਜਿਹੜੀ ਚੀਜ਼ ਇਹਦਾ ਫਾਇਦਾ ਆਉਣ ਵਾਲਾ ਹੈ, ਸਭ ਤੋਂ ਵੱਡੀ ਗੱਲ ਜਿਹੜਾ ਇਹਦਾ ਫਾਇਦਾ ਆਉਣ ਵਾਲਾ, ਅੱਜ ਬੜੇ ਪਰਿਵਾਰ ਆ, ਜਦੋਂ ਕੋਈ ਮੈਰਿਜ ਫੰਕਸ਼ਨ ਹੁੰਦੀ ਆ, ਉਹ ਡਿਸਟਰਬ ਹੁੰਦੇ, ਕਹਿੰਦੇ ਵੀ ਕੱਪੜੇ ਸਾਡੇ ਸਾਈਜ਼ ਦੇ ਮਿਲਦੇ ਨਹੀਂ ਪਏ ਜਾਂ ਸਾਨੂੰ ਹਰ ਵਾਰ ਨਵੇਂ ਬਣਾਉਣੇ ਪੈਂਦੇ। ਮਤਲਬ ਕਿ ਫੈਟ ਹੀ ਇੰਨੀ ਚੜ ਚੁੱਕੀ ਆ, ਲਗਾਤਾਰ ਵੱਧ ਰਹੀ ਆ।
ਲਗਾਤਾਰ ਵਧੀ ਹੈ।
ਹੁਣ ਜਦੋਂ ਤੁਸੀਂ ਇਹਦੇ ਨਿੰਬੂ ਤੇ ਦੇਸੀ ਘਿਓ ਦਾ ਮਿਸ਼ਰਣ ਯੂਜ਼ ਕਰੋਗੇ, ਦਿਨਾਂ 'ਚ ਤੁਹਾਡੀ ਫੈਟ ਵੀ ਕੰਟਰੋਲ ਹੋਣੀ ਸ਼ੁਰੂ ਹੋ ਜਾਏਗੀ।
ਅੱਛਾ ਜੀ, ਇੰਨਾ ਜ਼ਬਰਦਸਤ ਨੁਸਖਾ।
ਇਹ ਮੋਟਾਪੇ ਨੂੰ ਵੀ ਕੰਟਰੋਲ ਕਰੇਗਾ।
ਹੋਰ ਕਿਹੜੀ ਕਿਹੜੀ ਚੀਜ਼ਾਂ ਤੋਂ ਰਾਹਤ ਦਵਾਊਗਾ?
ਇਹ ਪਾਚਨ ਤੰਤਰ ਨੂੰ ਕਰੇਗਾ, ਹੱਡੀਆਂ ਨੂੰ, ਔਰ ਦੂਜੇ ਨੰਬਰ ਤੇ ਸਾਡੇ ਜਿਹੜੇ ਬਾਡੀ ਦੇ ਵਿੱਚ ਬੈਡ ਕੋਲੇਸਟ੍ਰੋਲ ਵੀ ਆ ਰਹੇ, ਉਹਨਾਂ ਨੂੰ ਵੀ ਕੰਟਰੋਲ ਕਰੇਗਾ।
ਕੀ ਬਾਤ,
ਮਤਲਬ ਇਹਦੇ ਜਿਵੇਂ ਜਿਵੇਂ ਇਹਨੂੰ ਵਰਤੋਗੇ ਨਾ, ਇਹ ਪਹਿਲੇ ਦਿਨ ਤੋਂ ਹੀ ਤੁਹਾਨੂੰ ਇਹਦਾ ਫਾਇਦਾ ਮਿਲਣਾ ਸ਼ੁਰੂ ਹੋ ਜਾਏਗਾ, ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ
ਜੀ ਜੀ ਜੀ। ਸੋ ਅੱਛਾ ਕਰਨ ਜੀ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇੱਕ ਚਮਚਾ ਹੈ ਤੁਹਾਡੇ ਪੇਟ ਦੀ ਜ਼ਿੰਦਗੀ ਬਦਲ ਦੇਗਾ, ਕੀ ਕਰੇਗਾ ਇੱਕ ਚਮਚਾ?
ਫਰੂਕੀ ਸਾਹਿਬ, ਇਹ ਨਾ ਪੁੱਛੋ ਇੱਕ ਚਮਚ ਕੀ ਕਰੇਗਾ, ਇਹ ਪੁੱਛੋ ਇਹ ਇੱਕ ਇੱਕ ਚਮਚ ਕੀ ਕਰੇਗਾ। ਔਰ ਸਭ ਤੋਂ ਪਹਿਲਾ ਫਾਇਦਾ, ਜਿਨ੍ਹਾਂ ਦੇ ਐਸਿਡ ਬਹੁਤ ਜ਼ਿਆਦਾ ਬਣ ਰਿਹਾ, ਪਹਿਲੇ 3 ਦਿਨਾਂ 'ਚ ਐਸਿਡ ਖਤਮ। ਜਿਨ੍ਹਾਂ ਨੂੰ ਕਬਜ਼ ਰਹਿ ਰਹੀ ਆ, ਪਹਿਲੇ 3 ਦਿਨਾਂ 'ਚ ਕਬਜ਼ ਖਤਮ। ਜਿਨ੍ਹਾਂ ਨੂੰ ਖੱਟੇ ਖੱਟੇ ਡਕਾਰ ਆ ਰਹੇ ਆ, ਖੱਟੇ ਖੱਟੇ ਡਕਾਰ ਹੋਣੇ ਬੰਦ। ਔਰ ਜਿਨ੍ਹਾਂ ਨੂੰ ਇਹਨਾਂ ਸਮੱਸਿਆਵਾਂ ਕਰਕੇ ਨੀਂਦ ਨਹੀਂ ਆ ਰਹੀ, ਡਿਪਰੈਸ਼ਨ 'ਚ ਜਾ ਰਹੇ, ਸਟ੍ਰੈਸ 'ਚ ਜਾ ਰਹੇ, ਮਾਈਗ੍ਰੇਨ, ਸਰਵਾਈਕਲ ਦੀ ਸਮੱਸਿਆ ਆ ਰਹੀ ਆ, ਇਹ ਇੱਕ ਚਮਚ ਦੇਸੀ ਘਿਓ ਦੇ ਵਿੱਚ ਨਿੰਬੂ ਪਾਇਆ।
ਅਸੀਂ ਪਾ ਦਿੰਦੇ ਦੇਸੀ ਘੀ ਚ ਨਿੰਬੂ ਇੱਕ ਵਾਰ ਫੇਰ ਪਾ ਕੇ ਇਸੇ ਤਰੀਕੇ ਨਾਲ ਵੀ ਅਸੀਂ ਇਹਨੂੰ ਚਮਚੇ ਨੂੰ ਵਿੱਚ ਪਾ ਕੇ ਚਮਚਾ ਇਸਤੇਮਾਲ ਕਰ ਸਕਦੇ ਹਾਂ, ਇੱਕ ਚਮਚਾ ਚੱਟ ਸਕਦੇ ਹਾਂ ਅਸੀਂ।
ਬਿਲਕੁਲ ਜੀ, ਬਿਲਕੁਲ, ਦੇਸੀ ਘਿਓ 'ਚ ਆਪਾਂ ਨਿੰਬੂ ਪਾ ਕੇ, ਹਾਂ ਬਿਲਕੁਲ ਜੀ, ਇਹਨੂੰ ਤੁਸੀਂ ਇੱਦਾਂ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਇਹਨੂੰ ਤੁਸੀਂ ਚੱਟਦੇ ਹੋ ਤਾਂ ਤੁਹਾਡੇ ਸਰੀਰ ਦੇ ਵਿੱਚ ਐਸਿਡ ਬਾਹਰ ਆਉਣਾ ਸ਼ੁਰੂ ਹੋ ਜਾਏਗਾ।
ਕੀ ਬਾਤ ਹੈ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਨਾਗੀ ਸਾਹਿਬ, ਫਿਰ ਕਈ ਕਹਿੰਦੇ ਨੇ ਸਾਨੂੰ ਘੀ ਤੋਂ ਅਲਰਜੀ ਹੈ, ਕੋਈ ਕਹਿੰਦਾ ਸਾਨੂੰ ਨਿੰਬੂ ਨਹੀਂ ਚੰਗਾ ਲੱਗਦਾ, ਸਾਡੇ ਦੰਦ ਖੱਟੇ ਹੋ ਜਾਂਦੇ, 100 ਤਰ੍ਹਾਂ ਦੇ ਮਾਮਲੇ ਦੇਸੀ ਤੇ ਨਿੰਬੂ ਘੀ ਦੇ ਵੀ ਹੁੰਦੇ ਨੇ। ਫਿਰ ਜਿਨ੍ਹਾਂ ਦਾ ਇਹਨਾਂ ਨਾਲ ਹੱਲ ਨਹੀਂ ਹੁੰਦਾ, ਫਿਰ ਕਿਵੇਂ ਹੱਲ ਕਰਦੇ ਹੋ? ਤੁਹਾਡੇ ਕੋਲ ਤਾਂ ਬਹੁਤ ਆਉਂਦੇ ਨੇ।
ਬਿਲਕੁਲ। ਆਹ ਦੇਖੋ ਜੀ, ਬ੍ਰਹਮਾਸਤਰ ਪਿਆ ਫਿਰ ਅੱਜ ਤੁਹਾਡੇ ਸਾਹਮਣੇ ਜਿਹੜੇ ਆਏ ਸੀ ਹੁਣ ਸਵੇਰ ਤੇ ਅੱਜ ਲੈ ਕੇ ਜਾ ਰਹੇ ਬ੍ਰਹਮਾਸਤਰ ਦਾ, ਪਹਿਲੇ ਹੀ ਹਫਤੇ ਦੇ ਵਿੱਚ ਉਹ ਰਿਲੀਫ ਲੈ ਰਹੇ ਹੁਣ।
ਠੀਕ ਹੈ,
ਕਿਉਂਕਿ ਦੇਖੋ ਫਰੂਕੀ ਸਾਹਿਬ, ਆ ਹਰੇ ਜਿਹੜੇ ਸਾਡੇ ਵੀਰ ਭਰਾ ਇੰਡੀਆ ਦੇ ਵਿੱਚ ਕੁਛ ਉਹ ਕਰ ਸਕਦੇ, ਕੋਈ ਨਹੀਂ ਕਰ। ਹੁਣ ਜਿਹੜੇ ਫੋਰਨ ਵਾਲੇ, ਉਹਨਾਂ ਕੋਲ ਤਾਂ ਟਾਈਮ ਹੀ ਨਹੀਂ ਹੈਗਾ।
ਉਹ ਕਿੱਥੋਂ ਇਹ ਮਿਸ਼ਰਣ ਬਣਾਉਣਗੇ? ਫਿਰ ਉਹਨਾਂ ਵਾਸਤੇ ਨਾਗੀ ਇਲੈਕਟ੍ਰੋਪੈਥੀ ਸੈਂਟਰ ਨੇ ਸਪੈਸ਼ਲ ਬ੍ਰਹਮਸਤਰ, ਦੇਖੋ ਇੱਕ ਤਾਂ ਹੁੰਦੀ ਡੋਜ਼ ਅਸੀਂ ਬਣਾਤੀ, ਇਹ ਬ੍ਰਹਮਸਤਰ ਅਕੋਰਡਿੰਗ ਟੂ ਡਿਸੀਜ਼ ਸਪੈਸ਼ਲ ਬਣਦਾ, ਜਿਹਦੇ ਨਾਲ ਪਹਿਲੇ ਹੀ ਦਿਨ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਹੈ। ਬਾ ਕਮਾਲ ਰਿਜ਼ਲਟ ਆ ਜੀ। ਹਾਂਜੀ।
ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਕਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਵਾਸਤੇ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।
ਜੀ। ਸੋ ਇਹ ਸਨ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਦੇਸੀ ਘੀ ਤੇ ਨਿੰਬੂ ਦੇ ਮਿਸ਼ਰਣ ਦੇ ਜ਼ਰੀਏ ਅਸੀਂ ਦੇਸੀ ਘੀ ਦੇ ਜ਼ਰੀਏ ਅਸੀਂ ਆਪਣੇ ਪੇਟ ਨੂੰ ਸਾਫ਼ ਰੱਖ ਸਕਦੇ ਹਾਂ। ਨਾਗੀ ਸਾਹਿਬ ਦਾ ਕਹਿਣਾ ਕਿ 90% ਤੱਕ ਜਿਹੜੀਆਂ ਪੇਟ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਨੇ ਸਰੀਰ ਦੀਆਂ, ਉਹ ਪੇਟ ਕਰਕੇ ਹੁੰਦੀਆਂ ਨੇ ਤੇ ਅਗਰ ਇਹਦੇ ਨੁਸਖੇ ਫਾਰਮੂਲੇ ਅਸੀਂ ਇਸਤੇਮਾਲ ਕਰ ਲਈਏ ਤਾਂ ਬਹੁਤ ਹੱਦ ਤੱਕ ਜਿਹੜੀ ਰਾਹਤ ਹੈਗੀ ਹੈ ਸਾਨੂੰ ਮਿਲ ਸਕਦੀ ਹੈ। ਪਰ ਮੇਰੀ ਸਲਾਹ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਤੁਸੀਂ ਨਾਗੀ ਸਾਹਿਬ ਹੋਰਾਂ ਨੂੰ ਵੀ ਫੋਨ ਕਰ ਸਕਦੇ ਹੋ, ਕਰਨ ਸਾਹਿਬ ਨੂੰ ਵੀ ਫੋਨ ਕਰ ਸਕਦੇ ਹੋ, ਪੁੱਛ ਸਕਦੇ ਹੋ ਆਪਣੇ ਅਕੋਰਡਿੰਗਲੀ, ਪਰ ਬਗੈਰ ਮਸ਼ਵਰੇ ਤੋਂ, ਬਗੈਰ ਸਲਾਹ ਤੋਂ ਇਹਦਾ ਇਨਟੇਕ ਤੁਸੀਂ ਕੋਸ਼ਿਸ਼ ਕਰਨਾ ਕਿ ਨਾ ਕੀਤਾ ਜਾਵੇ। ਅੱਛਾ ਕਰਨ ਜੀ, ਜੇਕਰ ਕਿਸੇ ਨੇ ਮਿਲਣਾ ਹੋਵੇ, ਆਪਣੀ ਬਾਬਤ ਕੋਈ ਗੱਲਬਾਤ ਕਰਨੀ ਹੋਵੇ, ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ?
ਬਿਲਕੁਲ ਜੀ ਬਿਲਕੁਲ, ਸਕਰੀਨ ਦੇ ਉੱਪਰ ਆਪਣੇ ਦੋ ਨੰਬਰ ਚੱਲਦੇ ਆ, ਜਿਹੜੇ ਕਿ ਅਫੀਸ਼ੀਅਲ ਨੰਬਰ ਆ, ਆਫਿਸ ਦੇ ਨੰਬਰ ਵਾ, ਔਰ ਉਹਦੇ ਵਿੱਚ ਤੁਸੀਂ ਉੱਥੇ ਫੋਨ ਕਰਕੇ ਆਪਦੀ ਅਪਾਇੰਟਮੈਂਟ ਬੁੱਕ ਕਰਵਾ ਕੇ ਤੁਸੀਂ ਮਿਲ ਸਕਦੇ ਹੋ। ਜਿਹੜਾ ਆਪਣਾ ਐਡਰੈਸ ਵਾ ਉਹ jalandhar ਦੇ ਵਿੱਚ ਗੜਾ road, Taj market, bus stand ਤੋਂ ਕੁਛ ਕੁ ਦੂਰੀ ਤੇ ਹੀ ਆ, ਉੱਥੇ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਪੇਟ ਨਾਲ ਸੰਬੰਧਿਤ ਜ਼ਿਆਦਾਤਰ ਪ੍ਰੋਬਲਮਾਂ ਰਹਿੰਦੀਆਂ ਨੇ, ਅਪਚਤ ਦੀ ਪ੍ਰੋਬਲਮ ਰਹਿੰਦੀ ਹੈ, ਯਾਨੀ ਕਿ ਬਦਹਜ਼ਮੀ ਦੀ ਪ੍ਰੋਬਲਮ ਹੋ ਜਾਂਦੀ ਹੈ, ਕੌੜੇ ਡਕਾਰ ਆਈ ਜਾਂਦੇ ਨੇ ਸਾਰਾ ਦਿਨ, ਇੱਕ ਵਾਰ ਖਾਧੀ ਜਿਹੜੀ ਚੀਜ਼ ਹੈਗੀ ਹੈ ਦੇਰ ਸ਼ਾਮ ਤੱਕ ਉਸੇ ਡਕਾਰ ਵੱਜੀ ਜਾਂਦੇ ਨੇ, ਹਜ਼ਮ ਨਹੀਂ ਹੁੰਦਾ, ਹਾਜ਼ਮਾ ਖਰਾਬ ਹੋ ਚੁੱਕਿਆ, ਸਾਰਾ ਦਿਨ ਗੰਦੇ ਗੰਦੇ ਅਸੀਂ ਕਹਿ ਲਈਏ ਕਿ ਗੈਸ ਹੈਗੀ ਹੈ ਉਹ ਲੀਕ ਜਿਹੜੀ ਹੁੰਦੀ ਰਹਿੰਦੀ ਹੈ, ਖਾਰਿਜ ਕਰਦੇ ਰਹਿੰਦੇ ਹੋ, ਪਰ ਖੁਦ ਵੀ ਅਨਕੰਫਰਟੇਬਲ ਹੁੰਦਾ ਬੰਦਾ ਤੇ ਨਾਲ ਦੇ ਨੂੰ ਵੀ ਅਨਕੰਫਰਟੇਬਲ ਕਰਦੇ ਹੋ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਤੁਸੀਂ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰ ਦਿਓਗੇ। ਧੰਨਵਾਦ।